ਲਓ ਬਈ ਮਿੱਤਰੋ, ਛਤਰੀਆਂ ਛੁਤਰੀਆਂ ਲਾ ਕੇ ਤੇ ਲਾ ਚੱਲੇ ਆ। ਹੁਣ ਲਿਆਉਣੇ ਬੱਚੇ ਕੱਢ ਕੇ, ਲੇਟ ਹੀ ਹੋ ਗਏ, 10 ਵੱਜ ਗਏ ਆ ਬਾਈ, 10 ਵੱਜ ਗਏ। ਉਹਨੂੰ ਬੱਚੇ ਕੱਢਣ ਨੂੰ ਕਿਹਾ ਤਿੰਨ ਕੁ, ਮੈਂ ਤਾਂ ਹੀ ਕੈਮਰਾ ਇੱਧਰ ਨੂੰ ਕਰੀ ਖੜਾ, ਛੱਡਦਾ ਕਿ ਨਹੀਂ। ਆ ਚੀਨੀ ਕੱਢੀ ਆ ਇਕੱਲੀ। ਆ ਚੱਕ ਆ ਗਿਆ, ਤੀਜਾ ਵੀ ਆ ਗਿਆ, ਇੱਕ ਰਹਿ ਗਿਆ ਡੰਡੇ ਵਾਲਾ। ਇਹਨਾਂ ਸਾਰਿਆਂ ਦਾ ਅੱਜ ਬਣਾਉ ਮੰਗਲ, ਛੱਡਦੇ ਆ ਫਿਰ ਇਹਨਾਂ ਨੂੰ। ਲਓ ਬਈ ਮਿੱਤਰੋ, ਸਾਰੇ ਹੀ ਉਡਾ ਤੇ। ਥੋੜਾ ਜਿਹਾ ਇੱਕ ਗਲਤ ਕੰਮ ਹੋ ਗਿਆ, ਇੱਕ ਬੱਚਾ ਇਹੋ ਜਿਹਾ ਜਿਹੜਾ ਜਮਾਂ ਹੀ ਗੇੜੇ ਮਾਰ ਕੇ ਨਹੀਂ ਬੈਠਾ। ਕਿੱਧਰ ਗਿਆ ਚਿੱਟਾ ਜਮਾਂ ਉਹ? ਆ ਜਾਂਦਾ, ਆ ਜਾਂਦਾ ਬਈ ਜਮਾਂ ਚਿੱਟਾ ਉਹ। ਤੇ ਆਹ ਰੱਤਾ ਪਹਿਲਾਂ ਉੱਡਿਆ ਸੀਗਾ, ਉਹ ਉੱਚਾ ਚੜ ਗਿਆ, ਉਹ ਹੋ ਗਿਆ ਉੱਚਾ। ਅੱਜ ਤੀਜਾ ਦਿਨ ਹੀ ਆ ਉਹਦਾ ਬਹਾਉਣ ਦਾ ਵੀ। ਲਓ ਬਈ ਮਿੱਤਰੋ, ਆਹ ਫਿਰਦਾ ਆਪਣਾ ਕਬੂਤਰ, ਇੱਧਰ ਆ ਗਿਆ। ਆਪਾਂ ਇਹਦੇ ਮਗਰ ਹੀ ਆ ਗਏ ਸੀ, ਇੱਥੇ ਧੀਰੇ ਲੱਖੀ ਵਰਗਿਆਂ ਦੇ ਕਬੂਤਰ ਉੱਡੇ ਫਿਰਦੇ ਆ। ਤੇ ਇਹ ਬਈ ਇੱਧਰ ਆ ਗਿਆ ਨਿੱਕਾ ਬੱਚਾ ਜੀ, ਤੀਜੇ ਕੁ ਦਿਨ ਹੀ ਬਹਾਇਆ ਸੀ ਛਤਰੀ ਤੇ। ਇੱਥੋਂ ਤਾਂ ਕਿਤੇ ਜਾਂਦਾ ਨਹੀਂ ਗਾ, ਤੇ ਪਰ ਜੇ ਆਸੇ ਪਾਸੇ ਡਿੱਗ ਪਿਆ ਫਿਰ ਕੁਛ ਕਹਿ ਨਹੀਂ ਸਕਦੇ, ਤੇ ਮੁੜਿਆ ਵੀ ਨਹੀਂ ਇੱਧਰੋਂ। ਤੇ ਚਲੋ ਇੱਥੇ ਬਹਿ ਜੇ, ਇੱਥੋਂ ਤਾਂ ਲਾਹ ਕੇ ਲੈ ਜਾਂਗੇ, ਛਤਰੀ ਤੇ ਹੀ ਆ ਜਾਊਗਾ। ਚਲੋ ਪਹਿਲਾਂ ਮਾੜਾ ਜਿਹਾ। ਲਓ ਬਾਈ, ਆਪਣਾ ਬੱਚਾ ਵੇਖੋ ਕਿੱਥੇ ਆ ਕੇ ਬੈਠਾ, ਬੈਠਾ ਹੈ ਵੀ ਨਿੱਕਾ ਹੀ ਇਹ। ਤੇ ਛਤਰੀ ਅਸੀਂ ਇੱਧਰ ਲਾਈ ਬੈਠੇ ਆ। ਤੇ ਆਇਆ, ਆ ਆ ਆ ਆ ਬੈਠਾ। ਵੇਹਣੇ ਜੀ ਆ ਗਿਆ ਤਾਂ ਬਾਈ ਠੀਕ ਆ, ਤੇ ਘਰੇ ਕਿਉਂਕਿ ਬਈ ਇਹ ਜਾਣਾ ਹੀ ਨਹੀਂ, ਅੱਜ ਤੀਜਾ ਚੌਥਾ ਦਿਨ ਹੀ ਹੋਇਆ ਇਹਨੂੰ ਬਹਾਉਂਦੇ ਨੂੰ, ਤੇ ਤਾਂ ਕਰਕੇ। ਲਓ ਬਈ ਮਿੱਤਰੋ, ਨਾ ਤਾਂ ਇਹ ਛਤਰੀ ਤੇ ਆਇਆ ਤੇ ਨਾ ਉਹ ਬੈਠਾ, ਨਾ ਇਹ ਛਤਰੀ ਤੇ ਆਇਆ ਤੇ ਨਾ ਹੀ ਇਹ ਉੱਡਿਆ। ਚਲੋ ਬਈ ਆਪਾਂ ਤਾਂ ਕੰਮ ਵੀ ਛੱਡੀ ਬੈਠੇ ਆ, ਡੀਕਾਂ ਡੂਕਾਂ ਛਾਂਗੀ ਜਾਂਦੇ ਸੀਗੇ, ਮੰਡੀ 'ਚ ਵੀ ਜਾਣਾ। ਚਲੋ ਵੇਹਣੇ ਆ ਫਿਰ, ਜੇ ਉੱਡ ਉੱਡ ਖੜਾ ਤਾਂ ਕਹਿ ਤਾ, ਇੱਥੇ ਗੁਰਪਿਆਰ ਨੂੰ ਕਹਿ ਤਾ, ਕੁੰਡੀ ਨੂੰ ਫੋਨ ਕਰ ਦਿਆਂਗੇ, ਜੇ ਉੱਡ ਖੜਾ ਤਾਂ ਫਿਰ ਵੀ। ਲੋ ਬਾਈ ਜੀ, ਕਬੂਤਰ ਆਪਣੇ ਬੈਠੇ ਆ ਤੇ ਨਿੰਮਾ ਇੱਧਰ ਲੱਗਿਆ ਪਿਆ ਘਾਹ ਜਿਹਾ ਖੁਰਚਣ। ਤੇ ਬਾਈ ਬੱਚਾ ਆਪਣਾ ਉਸੇ ਸਫੈਦੇ ਤੇ ਹੀ ਬੈਠਾ, ਦੋ ਵਾਰੀ ਵੇਖ ਜਾਂਦਾ ਉੱਡਿਆ ਅੱਡਿਆ, ਪਰ ਮੁਸ਼ਕਲ ਆ ਬਾਈ ਘਰੇ ਆਉਣਾ, ਕਿਉਂਕਿ ਬਾਈ ਸਿਰਫ 2 ਦਿਨ ਛਤਰੀ ਤੇ ਬਹਾਇਆ ਸੀ ਉਹ, ਸਿਰਫ 2 ਦਿਨ। ਉਹ ਵੀ ਜਾਲ ਤੇ ਚੜ੍ਹ ਗਏ, ਲੈ ਉਹ ਜਾਲ ਤੇ ਚੜ੍ਹੇ ਵੀ ਬੈਠੇ, ਲੈ ਦੇਖੋ ਦੋਵੇਂ ਭਰਾ ਹੀ ਆ।
ਹਾਂ ਬਈ ਮਿੱਤਰੋ, ਲਓ ਬਈ ਉਹਨਾਂ ਨੂੰ ਲਿਆਉਣੇ ਆ ਲਾਹ ਕੇ, ਬੱਚੇ ਲਾਹ ਲਿਆਈਏ ਤੇ ਬੱਚੇ ਲਾਹ ਕੇ ਤੇ ਉਸ ਤੋਂ ਬਾਅਦ ਫਿਰ ਜਿਹੜਾ ਸਪੈਦੇ ਤੇ ਬੈਠਾ ਉਹਦਾ ਕੋਈ ਹੱਲ ਕਰਦੇ ਆ। ਇੱਕ ਆਪਣੇ ਬਾਈ ਅੱਜ ਮੰਡੀ ਦੇ ਵਿੱਚ ਇਹਨੂੰ ਪੱਖਾ ਲੱਗਣਾ, ਤਾਂ ਕਰਕੇ ਵੇਹਣੇ ਆ ਜੇ ਕੋਈ ਮਸਲਾ ਹੱਲ ਹੋ ਗਿਆ ਤਾਂ, ਜੇ ਨਾ ਹੋਇਆ ਤਾਂ ਬਾਈ ਫਿਰ ਕੋਈ ਗੱਲ ਨਹੀਂ। ਲਓ ਬਈ ਮਿੱਤਰੋ, ਚਾਰ ਕੁ ਤਾੜੇ ਆ, ਦੂਜੇ ਸਾਰੇ ਉੱਡ ਗਏ। ਕੁਛ ਆ ਫਿਰਦੇ, ਇੱਕ ਆ ਜਾਂਦਾ, ਇੱਕ ਆ ਜਾਂਦਾ, ਕੁਛ ਉਹ ਤਾਂ ਆਉਂਦੇ ਤਿੰਨ ਚਾਰ। ਇਹ ਬਈ ਉੱਡੇ ਹੀ ਨਹੀਂ ਜਮਾਂ, ਇਹ ਐਂ ਉੱਡਣ ਲੱਗਣਗੇ ਕਿਉਂਕਿ ਬਈ ਇੱਕ ਦਿਨ ਬਾਹਰ ਆ, 3 ਦਿਨ ਅੰਦਰ ਆ। ਇਹ ਬੱਚੇ ਐਂ ਹੀ ਰਹੇ ਆ, ਇਹਨਾਂ ਨੂੰ ਹੁਣ ਕੱਲ੍ਹ ਦੇ ਬਾਹਰ ਕੱਢਣ ਲੱਗੇ ਵੇ ਆ। ਉਹ ਮੈਂ ਤਾੜ ਲਏ ਸੀ ਚਾਰ ਕੁ, ਆ ਰਹਿ ਗਏ। ਲਓ ਬਈ ਮਿੱਤਰੋ, ਧਾਰ ਲਈ ਆ ਬਾਈ ਕੱਢ ਤੇ ਜੋਤ ਚੱਲਿਆ ਕੱਟੀ ਨੂੰ ਦੁੱਧ ਪਿਆਉਣ। ਤੇ ਬਾਈ ਬੱਚਾ ਘਰ ਤੇ ਆ ਗਿਆ ਸੀਗਾ, ਠੀਕ ਆ, ਬੈਠਾ ਨਹੀਂਗਾ, ਘਰ ਤੇ ਆ ਗਿਆ। ਜਿਹੜੀ ਗੱਲ ਤੇ ਇੱਕ ਆਪਣਾ ਫਿਰਦਾ, ਉਹ ਆ ਗਿਆ, ਇਹ ਫਿਰਦਾ ਬਾਈ। ਤੇ ਉਹ ਘਰ ਤੇ ਆ ਗਿਆ ਸੀ, ਦੋ ਵਾਰੀ ਆ ਗਿਆ ਘਰ ਤੇ ਤਾਂ, ਪਰ ਆ ਜੂਗਾ ਘਰੇ, ਜਿਹੜੀ ਗੱਲ ਆ ਉਹ। ਤੇ ਇਹ ਪਿਆਉਣ ਲੱਗਿਆ ਦੁੱਧ, ਪਹਿਲਾਂ ਉਹਨੂੰ ਬਦਲੂਗਾ। ਲਿਆ ਬੂਬੀ ਮੈਨੂੰ ਫੜਾ ਦੇ।
ਨਹੀਂ, ਇਹ ਐਂ ਪੀ ਲੂਗੀ ਉੱਥੇ ਆ।
ਚੱਲ ਚੱਲ ਚੱਲ, ਇਹ ਤਾਂ ਮੇਰੇ ਮਗਰ ਆ ਗਈ। ਲਓ ਬਈ ਮਿੱਤਰੋ, ਇਹਨੂੰ ਦੁੱਧ ਪਿਆਉਣ ਲੱਗਿਆ ਤੇ ਬਾਈ ਇਹਦੀ ਮਾਂ ਬੇਗੁਰੀ ਆ ਬਾਈ ਇਹਦੀ ਮਾਂ, ਤੇ ਉਹ ਨਹੀਂ ਇਹਨੂੰ ਚੁੰਘਾਉਂਦੀ। ਤੇ ਫਿਰ ਆਪਾਂ ਇਹਨੂੰ 2.25 ਕਿਲੋ ਦੁੱਧ ਇਹਨੂੰ ਸੁਬਾਹ ਸ਼ਾਮ ਚੁੰਘਾ ਦਈਦਾ।
ਇੱਥੋਂ ਫੜਨੀ ਵੀ ਪੈਂਦੀ ਆ ਇਹ।
ਤੇ ਬਾਈ ਜੀ ਝੋਨਾ ਆਪਣਾ ਬਾਈ ਨਹੀਂ ਤੁਲਿਆ ਹੈਗਾ ਕਿਉਂਕਿ ਪੱਖਾ ਵੀ ਨਹੀਂ ਲੱਗਿਆ। ਉਹ ਆਂਹਦੇ ਸੀ ਰਾਤ ਨੂੰ ਪੱਖਾ ਲਾਵਾਂਗੇ, ਮੈਂ ਕਿਹਾ ਅਸੀਂ ਦਿਨੇ ਲਵਾਉਣਾ ਤੇ ਕੱਲ੍ਹ ਨੂੰ ਵੇਖੋ ਤੁਲ ਜੇ ਤਾਂ। ਤੇ ਬਾਈ ਇਸ ਕਰਕੇ ਬੱਚੇ ਬਾਹਰ ਬੂਰ ਛੱਡਦੇ ਨਹੀਂ ਕਿਉਂਕਿ ਬਾਈ ਘਰੇ ਤਾਂ ਫਿਰ ਹੋਈਦਾ ਨਹੀਂ। ਤੇ ਹਜੇ ਇਹ ਸ਼ੁਕਰ ਆ ਵੀ ਬਾਸਮਤੀ ਪਿੰਡ ਵਿਕ ਜਾਂਦਾ। ਤੇ ਬਾਕੀ ਸਾਰੇ ਬੱਚੇ ਲਾਹ ਲਿਆਂਦੇ ਬਾਈ, ਦਾਣੇ ਦੂਣੇ ਪਾਤੇ ਆ। ਤੇ ਬਾਈ ਹੁਣ ਨਿੰਮਾ ਇੱਧਰ ਕਿੱਲੇ ਕੁੱਲੇ ਵੱਢੀ ਜਾਂਦਾ ਵਿਚਾਰਾ। ਤੇ ਪਹਿਲਾਂ ਇੱਧਰ ਝਾੜੂ ਮਾਰਨ ਲੱਗਿਆ ਪਿਆ ਸੀ, ਸਾਫ਼ ਸਫਾਈ ਕਰੀ ਜਾਂਦਾ ਸੀ। ਮੈਂ ਕਹਿੰਦਾ ਇਹ ਕਰਕੇ ਫੇਰ ਮੈਂ ਵੱਢਦਾ ਕਿੱਲੇ। ਤੇ ਬਾਈ ਆਹ ਬੈਠੀ ਡੋਰ ਵਾਲੀ ਆਪਣੀ, ਠੀਕ ਹੈ। ਤੇ ਬੱਚਾ ਅੱਜ ਸ਼ਾਮ ਨੂੰ ਨਹੀਂ ਤਾਂ ਬਾਈ ਕੱਲ੍ਹ ਨੂੰ ਆ ਜਾਊਗਾ, ਆ ਜਾਊਗਾ ਘਰੇ। ਤੇ ਚਲੋ ਠੀਕ ਆ ਬਾਈ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਬਾਈ ਇੱਕ ਗੱਲ ਹੋਰ, ਆਪਣੀ ਬਾਈ ਇਹ ਕੁੱਤੀ ਹੀਟ 'ਚ ਪੈਂਟਰ ਆ, ਇਹ ਮਾੜੀ ਜੀ ਘੱਟ ਕੁਆਲਿਟੀ ਦੀ, ਜੇ ਕਿਸੇ ਭਰਾ ਕੋਲ ਕੁੱਤਾ ਹੋਵੇ ਤਾਂ ਜ਼ਰੂਰ ਦੱਸਿਓ। ਚਲੋ ਠੀਕ ਆ ਬਾਈ, ਸਤਿ ਸ਼੍ਰੀ ਅਕਾਲ। ਤੇ ਮੇਰਾ ਭਰਾ ਬਣੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਗਰੀਬ ਦੀ ਕਰ ਦਿਆ ਕਰੋ ਯਾਰ ਸਪੋਰਟ। ਤੇ ਉਹ ਦੁੱਧ ਪੀਈ ਜਾਂਦਾ। ਚਲੋ ਬਾਈ ਠੀਕ।